ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਨਿੱਕੀ ਕੀਰਤੋਵਾਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਤੇ ਪਿੰਡ ਕੁਝ ਹਰੀਕਿਆਂ ਤੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਹੈ ਜੀ। ਅੱਜ ਤਰੀਕ ਹੈਗੀ ਹੈ ਜੀ ਦਸ ਅਕਤੂਬਰ ਦੋ ਹਜ਼ਾਰ ਪੱਚੀ, ਸਮਾਂ ਕੁਝ ਸ਼ਾਮ ਦੇ ਸਾਢੇ ਕੁ ਪੰਜ ਵਜੇ ਦਾ ਜੀ। ਤੇ ਵੀਰ ਕੋਲ ਚਾਰ ਪਸ਼ੂ ਵਿਕਾਊ ਹੈ ਜੀ, ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਤੇ ਵੀਡੀਓ ਤੇ ਲਾਸਟ ਤੱਕ ਬਣੇ ਰਹੋ। ਆਜੋ ਵੀਰ ਨਾਲ ਕਰਦੇ ਹਾਂ ਗੱਲਬਾਤ ਸ਼ੁਰੂ। ਹੋਰ ਵੀਰ ਜੀ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਠੀਕ ਠਾਕ ਜੀ?
ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ ਜੀ?
ਕਾਇਮ ਸੇ ਤਾਂ
ਹਾਂਜੀ ਹਾਂਜੀ ਓਕੇ, ਕਿਰਪਾ ਮਹਾਰਾਜ ਦੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਪਸ਼ੂ ਜੀ ਅੱਜ ਵਿਕਾਊ?
ਪਸ਼ੂ ਵੀਰ ਜੀ ਆਪਣੇ ਕੋਲ ਚਾਰ ਆ।
ਠੀਕ ਹੈ ਜੀ। ਤੋਂ ਇੱਕ ਤੋਕੜ ਗੱਭਣ,
ਹਾਂਜੀ ਹਾਂਜੀ, ਇੱਕ ਤੋਕੜ ਗੱਭਣ ਆ, ਇੱਕ ਤਿਆਰ ਝੋਟੀ ਆ, ਤੇ ਇੱਕ ਹੈਗੀ ਆ ਰਾਤ ਦੀ ਸੂਈ ਮੱਝ।
ਹਾਂਜੀ, ਅੱਛਾ ਜੀ, ਸੱਜਰ, ਠੀਕ ਹੈ ਜੀ।
ਹਾਂਜੀ, ਸੱਜਰ। ਤੇ ਇੱਕ ਤੋਕੜ ਗਾਂ ਹੈਗੀ ਆਪਣੇ ਕੋਲੇ।
ਇੱਕ ਤੋਕੜ ਵੈੜ ਆ ਗਈ ਹੈ, ਠੀਕ ਹੈ ਜੀ।
ਹਾਂਜੀ। ਹੂੰ ਹਾਂਜੀ ਹਾਂਜੀ ਕਰੋ ਜੀ।
ਤੇ ਕਰੀਏ ਡਿਟੇਲ ਵੀਰ ਜੀ ਸ਼ੁਰੂ? ਚਲੋ ਜੀ, ਤੋਕੜ ਗੱਭਣ ਤੋਂ ਦਿਓ ਜੀ ਜਾਣਕਾਰੀ।
ਹਾਂਜੀ ਹਾਂਜੀ, ਤੋਕੜ ਗੱਭਣ ਹੈਗੀ ਏ, ਪੰਜਾਹ ਦਿਨਾਂ ਦੀ ਗੱਭਣ ਆ ਜੀ।
ਪੰਜਾਹ ਦਿਨਾਂ ਦੀ ਚੈੱਕ ਪਾਸ ਹੈ ਨਾ ਜੀ, ਗਰੰਟੀ ਹੈ ਆਪਣੀ।
ਹਾਂਜੀ, ਚੈੱਕ ਪਾਸ ਆ, ਚੈੱਕ ਪਾਸ ਆ, ਗਰੰਟੀ ਆਪਣੀ। ਤੇ ਪੰਜ ਕਿਲੋ ਦੁੱਧ ਆ ਜਿਹੜਾ ਲੋਹੇ ਵਾਲਾ ਪੱਕਾ, ਕਹਿਣ ਨੂੰ ਆਪਾਂ ਛੇ ਵੀ ਕਹਿ ਸਕਦੇ ਆ, ਪਰ ਜਿਹੜਾ ਪੰਜ ਕਿਲੋ ਪੱਕਾ ਕੋਈ ਭੈਣ ਭਰਾ ਬਿਨਾਂ ਧਾਰ ਮਾਰਿਆ ਖੜ ਸਕਦਾ ਤੇ ਆਪਦੀ ਪਾਸ ਕਰਕੇ ਵੀ ਖੜ ਸਕਦਾ।
ਠੀਕ ਹੈ ਜੀ। ਪੰਜ ਕਿਲੋ ਦੁੱਧ ਪੱਕਾ, ਠੀਕ ਹੈ ਜੀ, ਠੀਕ ਹੈ ਜੀ। ਪਾਸ ਕਰਕੇ ਵੀ ਕਰ ਸਕਦਾ, ਚੈੱਕ ਕਰਾ ਸਕਦਾ ਡਾਕਟਰ ਤੋਂ ਵੀ।
ਹਾਂਜੀ ਹਾਂਜੀ, ਤੇ ਮਗਰ ਇਹਦੇ ਕੱਟੀ ਜੇ, ਕੱਟੀ ਉਹ ਵੀਰ ਜੀ ਦਸ ਹਜ਼ਾਰ ਦੀ ਵੀਰ ਜੀ ਕੱਟੀ ਹੈਗੀ ਨਾਲ।
ਮਗਰ। ਅੱਛਾ ਜੀ, ਕਿਹੜੀ ਕੱਟੀ ਵੀਰ ਜੀ? ਲਓ ਜੀ, ਬਿਲਕੁਲ ਜੀ, ਮੋਹਰਾ ਦੀ ਆ ਗਈ ਹੈ ਕੱਟੀ, ਪਿਓਰ ਆ।
ਹਾਂ, ਮੋਹਰਾ ਪਿਓਰ ਆ, ਬਰੀਕੀਆਂ ਚੰਗੀ ਆ।
ਠੀਕ ਹੈ ਜੀ।
ਹਾਂਜੀ
ਲਓ ਜੀ, ਨਾਲ ਕੱਟੀ ਵੀ ਆ ਗਈ, ਸਾਰੀਆਂ ਮਤਲਬ ਲਾ ਲਓ ਕਿ ਕਦਰਾਂ ਕੀਮਤਾਂ ਪੈ ਗਈਆਂ ਕਿ।
ਹਾਂਜੀ ਵੀਰ ਜੀ, ਤਿੰਨ ਪਸ਼ੂ ਆ, ਤਿੰਨ ਪਸ਼ੂ ਇੱਕ ਹਜ਼ਾਰ ਦੇਣੇ ਆ।
ਬਿਲਕੁਲ ਜੀ।
ਹਾਂਜੀ ਹਾਂਜੀ, ਖੋਲ ਦਿੰਦੇ।
ਤੇ ਖੋਲ ਕੇ ਵਿਖਾਓ ਵੀਰ ਜੀ। ਲਓ ਜੀ, ਤੋਕੜ ਗੱਬਣ ਵੀ ਆ ਗਈ ਤੇ ਨਾਲ ਕੱਟੀ ਵੀ ਆ ਗਈ, ਤੇ ਮੈਂ ਨਾ ਮੱਝ ਪੂਰੀ ਵਜਨਦਾਰ।
ਹਾਂਜੀ ਹਾਂਜੀ,
ਤੇ ਸੂਆ ਕਿੰਨਵਾਂ ਆ ਗਿਆ ਭਾਜੀ?
ਸੂਆ ਭਾਈ ਤੀਜਾ।
ਤੀਜਾ।
ਹਾਂ, ਪੂਰੀ ਨਿੱਗਰ ਰਾਜੀ ਆ ਜੀ।
ਤੇ ਵੇਖੋ ਜੀ, ਸਿੰਗਲ ਹੱਡੀ ਦੇ ਵਿੱਚ ਨਿੱਗਰ ਨਿੱਗਰ ਪੂਰੀ ਕੇ, ਤੇ ਦੁੱਧ ਵੀ ਪੰਜ ਕਿਲੋ, ਪੰਜ ਕਿਲੋ ਜੀ ਪੱਕਾ, ਪੰਜ ਕਿਲੋ।
ਹਾਂ, ਪੰਜ ਕਿਲੋ ਪੱਕਾ ਪੱਕਾ, ਜਿਹੜਾ ਵੀ ਕੋਈ ਲੀਟਰ।
ਥਣ ਥੁਣ ਕਿਵੇਂ ਚਵਾਈ ਚ?
ਥਣ ਵੀਰ ਜੀ ਓਕੇ ਪੋਲੀ।
ਪੋਲੀ ਹੈ ਜੀ।
ਹਾਂਜੀ, ਬੱਚਾ ਵੀ ਚੋ ਸਕਦਾ ਜੀ।
ਅੱਛਾ, ਇਹ ਬੱਚੇ ਤੇ ਮਿਲਦੀ ਹੈ, ਕੱਟੀ ਤੇ ਮਿਲਦੀ ਹੈ।
ਹਾਂਜੀ, ਕੱਟੀ ਤੇ ਮਿਲਦੀ ਆ, ਤੇ ਇੱਕ ਸਿੰਗ ਦਾ ਭੁਰਿਆ ਜੇ।
ਅੱਛਾ ਜੀ,
ਹਾਂਜੀ, ਕਿਤੇ ਅੜ ਉੜ ਗਿਆ ਜਾਂ ਕੋਈ ਪ੍ਰੋਬਲਮ ਆ ਗਈ ਆ।
ਠੀਕ ਹੈ ਜੀ।
ਹਾਂਜੀ
ਇੱਕ ਸਿੰਗ ਭੁਰਿਆ ਜੀ।
ਹਾਂਜੀ
ਲਓ ਜੀ, ਕਰੋ ਜੀ ਚੈੱਕ। ਮਤਲਬ ਕਿ ਇੱਕ ਡੰਗਰ ਦੇ ਵਿੱਚ ਲਓ ਮਿੱਤਰੋ ਸਾਰੀਆਂ ਹੀ ਚੀਜ਼ਾਂ ਮਿਲ ਜਾਣੀਆਂ ਅੱਜ ਹੈ।
ਹਾਂਜੀ ਹਾਂਜੀ
ਤੋਕੜ ਗੱਬਣ ਨਾਲ ਕੱਟੀ, ਗਿਫਟ ਹੀ ਆ ਹਿਸਾਬ ਨਾਲ ਕੇ ਦੀਵਾਲੀ ਬੰਪਰ ਲੱਗ ਗਿਆ ਕਿ ਹਨਾ।
ਹਾਂਜੀ ਹਾਂਜੀ, ਗਿਫਟ ਨਾਲ।
ਤੇ ਕਾਲੀ ਸ਼ਾਹ ਜਾਮਨੂੰ ਵਰਗੀ ਜੀ।
ਹੂੰ ਹਾਂਜੀ,
ਕਰੋ ਜੀ ਚੈੱਕ। ਤੇ ਸ਼ਾਹ ਜੀ ਫਿਰ ਰੇਟ
ਰੇਟ ਮਾਰਾ ਇਹਦਾ ਸੱਤਰ ਹਜ਼ਾਰ ਚੋਂ ਕਰ ਦਾਂਗੇ ਮਾਨਤਾਨ।
ਸੱਤਰ ਹਜ਼ਾਰ ਦੇ ਵਿੱਚ ਸਿਰਫ।
ਹਾਂ, ਕਰ ਦਾਂਗੇ ਮਾਨਤਾਨ ਖੁੱਲਾ, ਕੋਈ ਨਹੀਂ।
ਅੱਛਾ ਜੀ, ਕੋਈ ਛੋੜ ਛੱਪਾ ਹਨਾ।
ਹਾਂਜੀ ਹਾਂ, ਕਰਦਾ ਕਰਦਾ ਸੱਤਰ ਚੋਂ।
ਠੀਕ ਹੈ ਜੀ, ਸੱਤਰ ਦੇ ਵਿੱਚ ਖੁੱਲਾ ਮਾਨਤਾਨ ਹੋ ਜਾਊਗਾ।
ਹੂੰ ਹਾਂਜੀ,
ਠੀਕ ਹੈ ਜੀ। ਚਲੋ ਜੀ, ਅਗਲੇ ਦੀ ਜਾਣਕਾਰੀ ਦਿਓ ਜੀ।
ਅਗਲੀ ਮਹਾਰਾਜ ਦੇ ਸੱਤ ਦਿਨ ਰਹਿੰਦੇ ਜੇ ਸੂਣ ਚ, ਸੱਤ ਦਿਨ ਲੈ ਜੇ, ਅੱਠ ਲੈ ਜੇ।
ਸੱਤ ਦਿਨ ਨਹੀਂ ਦੇ ਸੂਣ। ਅੱਛਾ ਜੀ,
ਹਾਂਜੀ, ਨੀਲੀ ਦੀ ਮੱਝ ਜੇ।
ਨੀਲੀ ਦੀ ਟੇਢਾ ਕੱਟ ਆ ਗਿਆ,
ਹਾਂਜੀ, ਟੇਢਾ ਕੱਟਾ, ਬਾਰਾਂ ਤੇਰਾਂ ਕਿਲੋ ਦਾ ਰਿਕਾਰਡ ਹੈਗਾ ਜੀ।
ਬਾਰਾਂ ਤੇਰਾਂ ਕਿਲੋ ਦਾ ਰਿਕਾਰਡ।
ਹਾਂ, ਤੀਜੇ ਸੂਆ ਸੂਗੀ ਹੁਣ।
ਅੱਛਾ ਜੀ, ਤੀਜਾ ਸੂਆ।
ਹਾਂਜੀ,
ਠੀਕ ਹੈ ਜੀ, ਮਾਰਕਿੰਗ ਵੀ ਪੂਰੀ।
ਮਾਰਕਿੰਗ ਪੂਰੀ, ਥਣ ਬਹਾਨੇ ਦੀ ਸਾਫ।
ਲਓ ਜੀ, ਠੀਕ ਹੈ ਜੀ।
ਥੱਲੇ ਮਾਰ ਦੋ ਕੈਮਰਾ, ਮਾਰ ਦੋ ਸਾਈਡਾਂ ਤੇ।
ਖੋਲੋ ਇੱਕ ਵਾਰੀ, ਕੋਈ ਨਹੀਂ ਤੋੜ ਕੇ ਵਿਖਾਉਣੇ ਜਦੋਂ ਉਦੋਂ ਕਰਾ ਦਿੰਦੇ ਚੈੱਕ।
ਹਾਂਜੀ,
ਲਓ ਜੀ, ਜਾਣ ਦਿਓ ਜੀ।
ਮਾਰ ਮੂੰਹ ਦੇ ਮਾਰੋ ਕੈਮਰਾ।
ਟੇਢਾ ਕੱਟ ਆ ਗਿਆ ਤੇ ਸੂਆ ਤੀਜਾ, ਹਨਾ ਜੀ?
ਹਾਂਜੀ, ਤੀਜਾ ਸੂਆ, ਬਣੀ ਬੁਣੀ ਚੰਗੀ ਮੱਝ ਵਾਲੇ ਸੱਤ ਦਿਨ ਅੱਠ ਰਹਿੰਦੇ ਜੇ ਦੇ, ਉੱਨੀ ਨੂੰ ਦਿਨ ਪੂਰੇ ਹੁੰਦੇ ਜੇ।
ਠੀਕ ਹੈ ਜੀ, ਮਾਰਕਿੰਗ ਕਰੋ ਜੀ ਚੈੱਕ। ਵਾ ਅੱਛਾ ਜੀ, ਉੱਨੀ ਨੂੰ ਦਿਨ ਪੂਰੇ ਹੁੰਦੇ ਆ।
ਹਾਂਜੀ, ਮਾਲਕਾਂ ਵੱਲੋਂ ਉੱਨੀ ਨੂੰ, ਬਾਕੀ ਹੁਣ ਵੇਖੋ ਨਾ।
ਵਾਨਾ ਹੋਣਾ ਪੂਰਾ ਸਾਫ।
ਮੈਂ ਨਾ ਸਾਫ, ਕਿਸੇ ਗੱਲ ਦੀ ਕਮੀ ਨਹੀਂ।
ਬਿਲਕੁਲ ਜੀ। ਤੇ ਸਿੰਗ ਸੁੰਗ ਲਓ ਜੀ, ਕਰਾਓ ਚੈੱਕ ਕਰੀਮਾ।
ਹਾਂਜੀ, ਜਿੰਨੀ ਹੁਣ ਬਣੀ ਇੰਨੀ ਹੋਰ ਬਾਨੀ ਜੇ ਹਲੇ।
ਬਣ ਜਾਣੀ, ਬਣ ਜਾਣੀ ਵੀਰ ਜੀ, ਲਾਏ ਪੈਣ ਦੇ ਪੂਰੀ।
ਹਾਂਜੀ,
ਵਾਨੇ ਦੇ ਵੀ ਹੈਗੇ ਨਿਸ਼ਾਨ। ਲਓ ਜੀ, ਕਰੋ ਚੈੱਕ। ਰਿਕਾਰਡ ਕਿੰਨਾ ਸ਼ਾਹ ਜੀ?
ਰਿਕਾਰਡ ਬਾਰਾਂ ਤੇਰਾਂ ਕਿਲੋ ਦਾ ਹੈਗਾ ਜੀ।
ਬਾਰਾਂ ਤੇਰਾਂ ਲੀਟਰ ਦਾ।
ਹਾਂਜੀ
ਬਾਕੀ ਵੀਰ ਜੀ ਪਾਉਣ ਤੇ ਵੀ ਡਿਪੈਂਡ ਕਰਦਾ, ਖੁਰਾਕ, ਸੇਵਾ।
ਹਾਂਜੀ, ਉਹ ਸੇਵਾ ਭਾਈ, ਜਿੰਨੀ ਸੇਵਾ ਕਰ ਲੋ, ਦੁੱਧ ਸੇਵਾ ਦਾ ਏ।
ਬਿਲਕੁਲ ਜੀ।
ਹਾਂਜੀ,
ਲਓ ਜੀ, ਸਿੰਗ ਸੁੰਗ ਐ ਪੂਰੇ ਓਕੇ। ਲਓ ਜੀ, ਕਰੋ ਜੀ ਚੈੱਕ।
ਸਿੰਘ ਜਿੰਨੇ ਵੀ ਹੈਗੇ ਆ ਗੋਲ ਆ।
ਬਿਲਕੁਲ ਜੀ, ਪਿਓਰ ਨੀਲੀ ਵਾਲੀ ਮਾਰਕਿੰਗ ਆ।
ਹਾਂਜੀ,
ਬਾਕੀ ਰਿਜ਼ਲਟ ਵੀ ਤਗੜਾ ਦਊਗੀ ਕਰਮ ਵਾਲੀ।
ਸੀਲ ਸਲੱਗ ਚੰਗੀ ਠੰਡੀ ਮੱਝ ਆ।
ਹਾਂਜੀ, ਤੇ ਸ਼ਾਹ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਹਾਂਜੀ, ਰੇਟ ਮਹਾਰਾਜ ਇਹਦਾ ਪਚਾਸੀ ਹਜ਼ਾਰ ਰੁਪਈਆ। ਹਾਂ ਨਾ।
ਪਚਾਸੀ ਹਜ਼ਾਰ।
ਹਾਂਜੀ, ਹਾਂ ਨਾ ਪਚਾਸੀ, ਕੋਈ ਛੋੜ ਛੱਪਾ ਹੀ ਹੋਊਗਾ ਇਹਦੇ ਚ।
ਠੀਕ ਹੈ ਜੀ, ਛੋੜ ਛੱਪਾ ਹੀ ਹੋਊਗਾ।
ਹਾਂਜੀ
ਠੀਕ ਹੈ, ਨੀਲੀ ਰਾਵੀ ਦੇ ਮੱਝ ਤੇ ਰੇਟ ਪਚਾਸੀ ਹਜ਼ਾਰ ਰੁਪਏ, ਛੋੜ ਛੱਪਾ।
ਹਾਂਜੀ, ਆ ਮਾਰ ਦੋ ਕਰਾ ਕੈਮਰਾ, ਵੇਖੋ ਕਿੱਦਾਂ ਬਣੀ ਹੈ।
ਲਓ ਜੀ, ਪੂਰੀ ਪੂਰੀ ਸ਼ਾਹ ਜੀ ਬਣ ਜੂਗੀ, ਬਣ ਜੂਗੀ।
ਹਾਂ, ਬਾਕੀ ਨਾਲੇ ਹੋਰ ਬਣ ਜੂਗੀ। ਹਾਂ,
ਕਰੋ ਜੀ ਚੈੱਕ। ਚਲੋ ਜੀ, ਅਗਲੇ ਦੀ ਦਿਓ ਜਾਣਕਾਰੀ ਵੀਰ ਜੀ।
ਅਗਲੀ ਮੱਝ ਰਾਤ ਹੀ ਸੂਈ ਜੇ ਹਲੇ।
ਰਾਤ ਸੂਈ, ਛੋਟਾ ਹਾਥੀ ਆ ਕੇ ਹਿਸਾਬ ਨਾਲ ਇਹ ਵੀ।
ਹਾਂ, ਆ ਬੱਚਾ। ਹਾਂਜੀ, ਇਹ ਰਾਤ ਹੀ ਚੰਗੀ ਆ। ਤੇ ਆ ਬੱਚਾ ਜਿਹਦਾ,
ਕਿੰਨਵਾਂ ਸੂਆ ਜੀ? ਬੱਚਾ ਬੜਾ ਪਲਿਆ ਸ਼ਾਹ ਜੀ।
ਹਾਂ, ਸੂਆ ਦਾ ਮੰਨ ਕੇ ਵੇਖ ਲਓ ਜਿੰਨਾ ਹੈਗਾ, ਆਪਾਂ ਤੀਜਾ ਗਿਣਦੇ ਆ।
ਠੀਕ ਹੈ ਜੀ।
ਹਾਂਜੀ, ਮਗਰ ਵੀਰ ਜੀ ਕੱਟਾ ਆ ਗਿਆ।
ਮਗਰ ਕੀ ਆ ਗਿਆ ਜੀ? ਕੱਟਾ ਆ ਗਿਆ ਜੀ।
ਹਾਂਜੀ,
ਲਓ ਜੀ, ਕਿੰਨਵਾਂ ਸੂਆ?
ਸੂਆ ਤੀਜਾ, ਤੀਜਾ ਸੂਆ ਸੂਈ ਜੇ।
ਸੂਆ ਤੀਜਾ। ਅੱਛਾ ਜੀ, ਕਿ ਕੀ ਰਿਕਾਰਡ ਰਿਕੂਡ ਇਹਦਾ ਪਿਛਲੀ ਵਾਰ ਦਾ?
ਹਾਂਜੀ, ਰਿਕਾਰਡ ਇਹਦਾ ਕੋਈ ਬਾਰਾਂ ਤੇਰਾਂ ਕਿਲੋ ਦਾ ਹੀ ਦੱਸਦੇ ਆ।
ਬਾਰਾਂ ਤੇਰਾਂ ਕਿਲੋ।
ਹਾਂਜੀ, ਇਹਨਾਂ ਦੇ ਚਵਾਜੂ ਰਾਜੀ ਆ, ਮੱਝ ਨਿੱਗਰ ਆ।
ਬਿਲਕੁਲ। ਬਾਕੀ ਇਹਨਾਂ ਵੀ ਸੂਈ ਆ ਤੇ ਕਰਮਾਂ ਵਾਲੀ ਨੂੰ ਪਰਵਾਹ ਹੀ ਨਹੀਂ ਲੱਗਦੀ ਕੋਈ ਹੈ।
ਤੇ ਹਾਂਜੀ ਹਾਂਜੀ, ਨਾ ਨਾ ਕੋਈ ਲੱਪਾ ਨਹੀਂ ਲਾਇਆ ਜੇ, ਕੋਈ ਕੁਛ ਨਹੀਂ।
ਹਾਂਜੀ, ਮਾਲੀ ਵਰਗੀ।
ਥੋੜਾ ਉਹ ਨਿੱਕੀ ਚਲੋ ਹੈਗੀ ਹਲੇ, ਤੇ ਪਹਿਲਾਂ ਤੇ ਥੋੜਾ ਕਰ ਹੀ ਜਾਂਦਾ, ਤੁਹਾਨੂੰ ਪਤਾ ਸੂਝ ਆਈ ਹੋਵੇ ਮੱਝ ਡੰਗਰ ਹਨਾ, ਥੋੜੀ ਜੀ ਹੋਈ ਆ, ਨਹੀਂ ਤੇ ਇਹਦੋਂ ਹੀ ਚੌੜੀ ਕਰਮ ਵਾਲੀ।
ਬਿਲਕੁਲ, ਕਰ ਜਾਂਦਾ, ਕਰ ਜਾਂਦਾ। ਲਓ ਚੌੜੀ, ਹਾਂ ਬਿਲਕੁਲ ਜੀ, ਬਿਲਕੁਲ।
ਹਾਂ
ਮਾੜਾ ਜਿਹਾ ਕੱਢੋ ਬਾਹਰ ਜੀ ਵੀਰ ਜੀ।
ਥਣ ਥੁਣ ਕਿਵੇਂ ਵੀਰ ਜੀ?
ਹਾਂ ਮਹਾਰਾਜ ਓਕੇ ਆ। ਇਹ ਤਾਂ ਤੁਹਾਨੂੰ ਪਤਾ ਕੀ ਜਾਂਦੇ ਨੇ, ਸੂਇਆ ਡੰਗਰ ਚੋਇਆ ਹੀ ਜਾਣਾ।
ਬਿਲਕੁਲ ਜੀ ਬਿਲਕੁਲ।
ਹਾਂ
ਲਓ ਜੀ, ਮਗਰ ਕੱਟਾ ਬੜਾ ਪਲਿਆ ਦਿੱਤਾ ਐਵੇਂ, ਇੱਕ ਇੱਕ ਰੰਗ ਕਾਲਾ ਕੱਟਾ।
ਹਾਂ, ਥਣ ਵੇਖੋ ਕਿੱਡਾ ਚੰਗਾ ਲੱਗਾ, ਮੋਟਾ ਥਣ। ਹਾਂ
ਬਾਕੀ ਇਹ ਨਾ ਬਹਾਨਾ ਬਹੂਨਾ ਵੀ ਚੰਗਾ ਸਾਫ ਸੁਥਰਾ ਹੈ,
ਚੰਗਾ ਮਹਾਰਾਜ, ਦੁੱਧ ਚਵਾ ਜੂ ਐਤਕੀ ਤੇਰਾਂ ਚੌਦਾਂ ਕਿਲੋ।
ਕਰ ਜਾਣਾ ਕਰ ਜਾਣਾ ਅਰਮਾਨ ਨਾਲ ਹੀ।
ਹਾਂ,
ਬਾਕੀ ਇਹਨਾਂ ਕੇ ਪਲੀ ਸਾਂਭੀ ਕਿਸੇ ਨੇ ਚੰਗੀ ਸਾਈ ਹਨਾ ਜੀ।
ਸਾਂਭੀ ਚੰਗੀ ਹੈ। ਹਾਂਜੀ ਹਾਂਜੀ।
ਕੋਈ ਨਹੀਂ, ਪੀ ਲੈਣ ਦੋ ਜੀ।
ਪਾਣੀ ਨੇ ਕੀ ਪੀਣਾ, ਬੱਚੇ ਦਾ ਕਰਕੇ ਨੇ ਪੀਣਾ ਨਹੀਂ ਪਾਣੀ, ਉੱਥੇ ਪਿਆਉਣਾ ਪੈਂਦਾ।
ਹਾਂਜੀ, ਲਓ ਜੀ, ਕਰੋ ਜੀ ਚੈੱਕ। ਮੈਂ ਨਾ ਕਿਸੇ ਗੱਲੋਂ ਕਰਮਾਂ ਵਾਲੀ ਘੁੱਸੀ ਨਹੀਂ, ਮੋਹਰਾ ਜਾਂਦੀ ਇੱਕ ਰੰਗ ਵਾਲੀ।
ਹਾਂਜੀ, ਮੋਹਰਾ ਵਧੀਆ ਚੰਗੀ ਮਹਾਰਾਜ ਜਿੰਨੀ ਹੈਗੀ ਆ।
ਹਾਂਜੀ, ਤੇ ਰਿਜ਼ਲਟ ਵੀ ਐ ਪੂਰਾ ਟੌਪ ਦਾ ਦਿੱਤਾ ਇਹਨੇ ਮੋਹਰਾ ਦਾ।
ਥਣ ਵੇਖੋ ਕਿੱਡਾ ਸੋਹਣਾ ਲੱਗਾ ਮੋਟਾ।
ਬਿਲਕੁਲ ਜੀ। ਲਓ ਜੀ, ਗਾੜ ਵੀ ਚੰਗੀ ਪੋਲਾ ਚਵਾਈ ਚ।
ਹਾਂ, ਬਾਕੀ ਵਿਰਲ ਵੁਰਲ ਚੰਗੇ ਆ। ਹਾਂ ਹਾਂਜੀ, ਬੜੀ ਪੋਲੀ, ਬਹੁਤ ਬਹੁਤ ਪੋਲੀ ਆ।
ਠੀਕ ਹੈ ਜੀ। ਲਾ ਕੱਟਾ ਮਗਰ, ਕੱਟਾ ਬੜਾ ਕਰਮਾਂ ਵਾਲਾ ਤੇ ਪਲਿਆ ਪਿਆ।
ਹਾਂਜੀ, ਕੱਟਾ ਚੰਗਾ ਤੇ ਕੱਟਾ ਜ਼ਿਆਦਾ ਤਗੜਾ, ਤਾਂ ਕਰਕੇ ਥੋੜਾ ਜਿਹਾ ਮੱਝ ਲੈ ਗਿਆ ਖਿੱਚ ਕੇ।
ਨਹੀਂ, ਮੱਝ ਵੀ ਚੰਗੀ ਤਗੜੀ ਹੈ ਸਾਹਿਬ ਜੀ।
ਆ
ਹਾਂਜੀ, ਤੇ ਸਾਹਿਬ ਜੀ ਰੇਟ ਰੂਟ ਫਿਰ ਇਹਦਾ?
ਰੇਟ ਉਹਦਾ ਨੱਬੇ ਆ ਯਾਰ।
ਨੱਬੇ, ਹਾਂ ਨਾ, ਪੱਕਾ ਫਿਕਸ?
ਹਾਂਜੀ ਹਾਂ, ਨਾ ਕਰ ਦਾਂਗੇ ਕੋਈ ਛੋਟ ਛੱਪਾ ਵਿੱਚੋਂ ਕਰਾਂਗੇ, ਕੋਈ ਨਹੀਂ।
ਠੀਕ ਹੈ ਜੀ, ਫਿਕਸ ਚੋਂ ਕੋਈ ਛੋੜ ਛੱਪਾ ਆ ਜਾਊਗਾ।
ਹਾਂ, ਹੋ ਜੂ ਹੋ ਜੂਗਾ।
ਠੀਕ ਹੈ ਜੀ। ਅੱਗੇ ਆਪਣੇ ਕੋਲ ਵੈੜ ਆ ਗਈ ਹੈ ਨਾ ਜੀ,
ਹਾਂਜੀ, ਤੋਕੜ ਵੈੜ ਆਈ।
ਤੋਕੜ ਵੈੜ ਆ ਗਈ।
ਹਾਂ,
ਲਓ ਜੀ, ਕਿੰਨਵਾਂ ਸੂਆ ਸਾਹਿਬ ਵੀਰ ਜੀ ਇਹਦਾ?
ਸੂਆ ਦੂਜਾ ਸੂਈ ਆ।
ਅੱਛਾ ਜੀ,
ਹਾਂ,
ਕਿੰਨਾ ਦੁੱਧ ਪੱਕਾ ਵੀਰ ਜੀ ਥੱਲੇ?
ਦੁੱਧ ਵੀਰ ਜੀ ਇਹਦਾ ਕਹਿਣ ਨੂੰ ਛੇ ਵੀ ਹੋ ਸਕਦਾ, ਜੇ ਆਪਾਂ ਪੰਜ ਪੱਕਾ ਕਰਕੇ ਦਵਾਂਗੇ।
ਪੰਜ ਦੀ ਗਰੰਟੀ ਫੁੱਲ।
ਹਾਂ,
ਲਓ ਜੀ, ਕੱਢੋ ਬਾਹਰ ਵੀਰ ਜੀ ਇਹਨੂੰ ਮਾੜਾ ਜਿਹਾ। ਤੇ ਗਾਂ ਵੀਰ ਜੀ ਬਣੀ ਬੁਣੀ?
ਮਣੀ ਆ ਸਤਾਰਾਂ ਦਿਨ ਹੋ ਗਏ ਜੇ, ਕੋਈ ਮਹੀਨਾ ਨਹੀਂ ਹੋਇਆ, ਕੋਈ ਡੇਢ ਮਹੀਨਾ ਨਹੀਂ ਹੋਇਆ, ਸਤਾਰਾਂ ਦਿਨ।
ਸਤਾਰਾਂ ਦਿਨ ਹੋ ਗਏ ਬਣੀ। ਹਾਂਜੀ, ਠੀਕ ਹੈ ਜੀ।
ਹਾਂਜੀ
ਲਾ ਲਓ ਕਿ ਪੰਦਰਾਂ ਦਿਨਾਂ ਤੱਕ ਚੈੱਕ ਵੀ ਹੋ ਜਾਊ।
ਹਾਂਜੀ, ਹੋ ਜੂ ਹੋ ਜੂ, ਚਾਲੀਆਂ ਦਿਨਾਂ ਦੀ ਹੋਈ ਜਾਂਦੀ ਆ, ਪੈਂਤੀਆਂ ਚਾਲੀਆਂ ਦਿਨਾਂ ਦੀ ਉਹ ਕਰ ਦਿੰਦੇ ਹੁਣ ਡਾਕਟਰ ਚੈੱਕ।
ਹੋ ਜਾਂਦਾ ਹੁਣ ਚੈੱਕ, ਹੋ ਜਾਂਦੀ ਹੁਣ ਚੈੱਕ ਕਰ ਦਿੰਦੇ ਕਰ ਦਿੰਦੇ।
ਹਾਂਜੀ, ਮਾਰ ਤਾਂ ਵੀ ਸਾਈਡ ਮਾਰੋ ਕੈਮਰਾ।
ਲਓ ਜੀ, ਲਓ ਜੀ, ਕਰੋ ਜੀ ਚੈੱਕ। ਹੈ, ਪੱਕਾ ਪੰਜ ਕਿਲੋ ਦੁੱਧ, ਪਲੀ ਪੁਲੀ ਚੰਗੀ ਹੈ।
ਹਾਂਜੀ ਪੱਕਾ ਆ ਰਾਜੀ ਆ ਵੜ ਆ ਲੈ ਨਾ, ਉਹਦਾ ਦੁੱਧ ਛੇ ਕਿਲੋ ਹੀ ਆ, ਕੱਲ ਦੀ ਆਈ ਹੈ ਨਾ, ਥੋੜਾ ਕਰ ਗਈ ਆ, ਵਾਧਾ ਘਟ ਆਇਆ ਆ, ਘਰ ਦਾ ਕਰ ਜਾਂਦੇ।
ਬਿਲਕੁਲ ਜੀ। ਅੱਛਾ ਜੀ, ਜਗ੍ਹਾ ਨਮੀ ਦਾ ਇਹ ਰਵਾਇਆ ਹੋ ਜਾਂਦਾ,
ਬਾਕੀ ਹੋ ਜੂ ਦੋ ਕੁ ਦਿਨਾਂ ਨੂੰ ਇਹ ਕਰਮ ਵਾਲੇ ਹੁਣ ਸਿਆ, ਜਿੱਦਾਂ ਗਾੜੀ ਠੰਡ ਆ ਗਈ ਨਾ ਵਧਣਾ ਹੀ ਆ ਦੁੱਧੋਂ, ਗਾਵਾਂ ਵੱਧ ਜਾਂਦੀਆਂ, ਤੋਕੜ ਡੰਗਰ ਵੱਧ ਜਾਂਦਾ।
ਵਾਜਣਾ ਵਾਜਣਾ ਵੀਰ ਜੀ। ਬਿਲਕੁਲ ਜੀ ਬਿਲਕੁਲ। ਲਓ ਜੀ, ਫੇਸ ਕੁਆਲਿਟੀ ਵਿਖਾ ਦਈਏ ਇਹਦੀ,
ਵਿਖਾ ਦੋ
ਐਨੂੰ ਕਰਿਓ ਮਾੜਾ ਜਿਹਾ।
ਉਧਰ ਦੀ ਮਾਰ ਦੋ ਕੈਮਰਾ।
ਕੋਈ ਗੱਲ ਨਹੀਂ। ਤੇ ਵੀਰ ਜੀ ਫਿਰ ਰੇਟ ਦੀ ਵੀ ਗੱਲਬਾਤ ਇਹਦੇ ਕਰ ਲਈਏ ਆਪਾਂ।
ਰੇਟ ਵੀਰ ਜੀ ਇਹਦਾ ਬਾਰਾਂ ਹਜ਼ਾਰ ਰੁਪਈਆ ਦਾ।
ਸਿਰਫ?
ਹੂੰ, ਸਿਰਫ ਹਾਂ ਨਾ ਲਾਈ।
ਹਾਂ ਨਾਲ ਬਾਰਾਂ ਹਜ਼ਾਰ।
ਹੂੰ, ਕਿਉਂਕਿ ਵੈੜ ਸ਼ਕੀਨ ਆ, ਸਾਰੇ ਪਾਸਿਓਂ ਪੂਰੀ ਆ।
ਬਿਲਕੁਲ ਬਿਲਕੁਲ, ਪੂਰੀ ਪੂਰੀ।
ਤੇ ਕਰਮ ਹਾਂ, ਡੱਬ ਸੋਹਣਾ ਵਾ ਤੇ ਬਾਕੀ ਬਣੀ ਆ।
ਤੇ ਰੰਗ ਬੜਾ ਪਿਆਰਾ ਹੈ, ਮਿਲਕ ਵੈਨ ਵਾਲਾ। ਸੱਜ ਸੱਜਰ ਨੇ ਕਿੰਨਾ ਦੁੱਧ ਦਿੱਤਾ ਵੀਰ ਜੀ ਨੇ?
ਸੱਜਰ ਆਂਦੇ ਆ ਵੀ ਚੌਦਾਂ ਕਿਲੋ ਚੋਇਆ ਵਾ।
ਚੌਦਾਂ ਕਿਲੋ ਦੁੱਧ ਦਿੱਤਾ। ਅੱਛਾ ਅੱਛਾ ਜੀ, ਠੀਕ ਹੈ ਜੀ।
ਹੂੰ, ਹਾਂ, ਪਹਿਲੇ ਸੂਏ ਚੌਦਾਂ ਚੋਇਆ, ਦੂਜੇ ਸੂਏ ਕਹਿੰਦੇ ਥੋੜਾ ਵੱਧ ਆ, ਗਾਂਹ ਵੇਖੋ ਹੁਣ।
ਹੁਣ ਗਾਂ ਵੇਖੋ। ਬਿਲਕੁਲ ਜੀ,
ਹਾਂ, ਲੱਗਦੀ ਤੇ ਭਾਵੇਂ ਪਹਿਲਣ ਹੀ ਆ, ਪਰ ਹੈਗੀ ਦੂਜੇ ਜੇ।
ਹੈਗੀ ਦੂਜੇ ਜੇ, ਸੱਚਾਈ ਬਿਲਕੁਲ ਜੀ, ਸਹੀ ਗੱਲ ਹੈ ਜੀ।
ਆਪਾਂ ਜਿਹੜੀ ਸੱਚਾਈ ਆ, ਕਿਉਂਕਿ ਘਰੋਂ ਲਈ ਆਪਾਂ ਕਿਸੇ ਤੋਂ। ਹੂੰ, ਰੇਟ ਸਿਰਫ ਬਾਰਾਂ ਹਜ਼ਾਰ ਰੁਪਏ।
ਤੇ ਰੇਟ ਬਾਰਾਂ ਹਜ਼ਾਰ ਸਿਰਫ।
ਹੂੰ,
ਠੀਕ ਹੈ ਜੀ, ਓਕੇ ਜੀ। ਸ਼ਾਹ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਓਕੇ ਵੀਰ ਜੀ। ਨੰਬਰ ਹੈਗਾ ਜੀ ਅਠਾਨਵੇਂ ਪੰਜ ਉਨਾਹਠ ਡਬਲ ਜ਼ੀਰੋ ਚਾਰ ਸੌ ਬਿਆਸੀ।
ਹਾਂਜੀ, ਚਾਰ ਸੌ ਬਿਆਸੀ।
ਹਾਂਜੀ, ਤੇ ਲੋਕੇਸ਼ਨ ਆਪਣੀ ਹੈਗੀ ਏ ਪਿੰਡ ਛੋਟੀ ਕਿਰਤਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਰੀਕੇ ਤੋਂ ਹੈਗਾ ਜੀ ਪੰਜ ਕਿਲੋਮੀਟਰ ਦੀ ਦੂਰੀ ਤੇ, ਤੇ ਕੋਈ ਪੱਟੀ ਮੋੜ ਵਾਲੇ ਪਾਸਿਓਂ ਆਵੇ ਤੇ ਕੋਈ ਸੱਤ ਅੱਠ ਕਿਲੋਮੀਟਰ ਪੈ ਜਾਂਦਾ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਓਕੇ ਜੀ, ਧੰਨਵਾਦ ਸ਼ਾਹ ਜੀ।
ਹਾਂਜੀ, ਓਕੇ ਜੀ, ਧੰਨਵਾਦ ਜੀ।
ਦੋਸਤੋ ਇਹ ਹੀ ਆਪਣੇ ਅੱਜ ਦੇ ਨਾਲ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਡੇਲੀ ਰੁਟੀਨ ਦੇ ਵਿੱਚ ਨਵੇਂ ਨਵੇਂ ਪਸ਼ੂਆਂ ਦੀਆਂ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ, ਤੇ ਪੂਰੀ ਵੀਡੀਓ ਵੇਖਣ ਵਾਸਤੇ ਵੀ ਧੰਨਵਾਦ ਦੋਸਤੋ।